ਗੱਲ ਇਹ ਹੈ, ਬੇਅਦਬੀ ਨੂੰ ਲੈ ਕੇ ਪਿਛਲੇ ਸਾਲਾਂ 'ਚ ਬਹੁਤ ਸਾਰੇ ਕੇਸਿਸ ਆਏ ਆ ਔਰ ਲੋਕਾਂ ਦੀਆਂ ਧਾਰਮਿਕ ਭਾਵਨਾ ਦੀ ਜੋ ਅ, ਸੰਜੀਦਗੀ ਨੂੰ ਸਮਝਦੇ ਹੋਏ ਦੋ ਹਜ਼ਾਰ ਅਠਾਰਾਂ 'ਚ ਪੰਜਾਬ ਵਿਧਾਨ ਸਭਾ ਨੇ ਯੂਨੈਨਿਮਸਲੀ ਬਿੱਲ ਪਾਸ ਕੀਤਾ ਸੀ, ਆਈਪੀਸੀ Punjab ਅਮੈਂਡਮੈਂਟ ਬਿੱਲ ਦੋ ਹਜ਼ਾਰ ਅਠਾਰਾਂ, ਸੀਆਰਪੀਸੀ Punjab ਅਮੈਂਡਮੈਂਟ ਬਿੱਲ ਦੋ ਹਜ਼ਾਰ ਅਠਾਰਾਂ, ਜਿਹੜਾ ਕਿ ਪਿਛਲੇ ਛੇ ਸਾਲ ਤੋਂ ਰਾਸ਼ਟਰਪਤੀ ਜੀ ਦੀ ਸਹਿਮਤੀ ਲਈ ਪੈਂਡਿੰਗ ਹੈ। ਇਸ ਬਿੱਲ ਦੇ ਆਧਾਰ ਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ, ਚਾਹੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇ, ਚਾਹੇ ਪਵਿੱਤਰ ਕੁਰਾਨ ਹੈ, ਚਾਹੇ ਪਵਿੱਤਰ ਗੀਤਾ ਹੈ, ਚਾਹੇ ਪਵਿੱਤਰ ਬਾਈਬਲ ਹੈ, ਕਿਸੇ ਵੀ ਧਾਰਮਿਕ ਗ੍ਰੰਥ ਦੀ ਅਗਰ ਕੋਈ ਬੇਅਦਬੀ ਕਰਦਾ ਹੈ ਤੇ ਉਹਨੂੰ ਸਜ਼ਾ ਜਿਹੜੀ ਹੈ ਦਸ ਸਾਲ ਦੀ ਹੋਣੀ ਚਾਹੀਦੀ ਹੈ ਔਰ ਸਖਤ ਸਜ਼ਾ ਹੋਣੀ ਚਾਹੀਦੀ ਹੈ। ਲੇਕਿਨ ਅਨਫੋਰਚੂਨੇਟਲੀ ਹਜੇ ਤੱਕ ਪਿਛਲੇ ਛੇ ਸਾਲਾਂ 'ਚ ਇਸ ਬਿੱਲ ਨੂੰ ਕਾਨੂੰਨੀ ਮਾਨਤਾ ਨਹੀਂ ਮਿਲੀ, ਜਿਹਨੂੰ ਲੈ ਕੇ ਅੱਜ ਸਪੀਕਰ, ਮਾਨਯੋਗ ਸਪੀਕਰ ਲੋਕ ਸਭਾ ਨੂੰ ਐਡਜਰਨਮੈਂਟ ਨੋਟਿਸ ਦੇ ਰਾਹੀਂ ਮੈਂ ਬੇਨਤੀ ਕੀਤੀ ਹੈ ਕਿ ਇਹਦੇ ਤੇ ਚਰਚਾ ਕਰਾਈ ਜਾਵੇ ਔਰ ਭਾਰਤ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕੀਤੀਆਂ ਜਾਣ ਕਿ ਇਸ ਪੰਜਾਬ ਵਿਧਾਨ ਸਭਾ ਦੇ ਇਸ ਬਿੱਲ ਨੂੰ ਕਾਨੂੰਨੀ ਰੂਪ ਦਿਆ ਜਲਦੀ ਤੋਂ ਜਲਦੀ ਦਿੱਤਾ ਜਾਵੇ।
क्या जिस तरीके से अगर जल्दी बिल पर चर्चा होती है, कानून में बदलाव होता है, तो जो बेअदबी करने वाले हैं कहीं ना कहीं उनको ठेस पहुंचेगी?
ਨਹੀਂ, ਉਨਕਾ ਡੈਫ ਦੇਖੋ, ਇਹਦੇ ਚ ਬੜਾ ਸਪਸ਼ਟ ਹੈ ਕਿ ਧਾਰਮਿਕ ਕੋਈ ਵੀ ਗ੍ਰੰਥ ਹੈ, ਉਹਦੀ ਅਗਰ ਬੇਅਦਬੀ ਹੁੰਦੀ ਹੈ, ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਸਾਡਾ ਇਹ ਮੰਨਣਾ ਹੈ ਕਿ ਪੰਜਾਬ ਵਿਧਾਨ ਸਭਾ ਦਾ ਇਹ ਬਿੱਲ ਹੈ, ਇਹ ਸਾਰੇ ਧਰਮਾਂ ਨੂੰ ਇਨਕਲੂਡ ਕਰਦਾ ਹੈ ਔਰ ਇੱਕ ਬੜਾ ਸਖਤ ਜਿਹੜਾ ਸੁਨੇਹਾ ਹੈ ਉਹ ਲੋਕਾਂ ਨੂੰ ਦਿੰਦਾ। ਔਰ ਇਹਦੇ ਨਾਲ ਡੈਫੀਨੇਟਲੀ ਅਗਰ ਸਜ਼ਾ ਦਾ ਪ੍ਰਾਵਧਾਨ ਵੱਡਾ ਹੋਊਗਾ, ਸਖਤ ਸਜ਼ਾ ਦਾ ਪ੍ਰੋਵੀਜ਼ਨ ਹੋਊਗਾ, ਤੇ ਲੋਕਾਂ 'ਚ ਬੇਅਦਬੀ ਕਰਨ ਦੀ ਹਿੰਮਤ ਨਹੀਂ ਹੋਊਗੀ। ਸੋ ਮੈਨੂੰ ਲੱਗਦਾ ਹੈ ਇਹ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਵੀ ਸਮਝਣਾ ਚਾਹੀਦਾ ਭਾਰਤ ਸਰਕਾਰ ਨੂੰ ਔਰ ਪੰਜਾਬ ਅਸੈਂਬਲੀ ਦੇ ਇਸ ਬਿੱਲ ਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਕਾਨੂੰਨੀ ਰੂਪ ਦੇ ਦੇਣਾ ਚਾਹੀਦਾ।
राष्ट्रपति को भी आपने पहले पत्र लिखा था, क्या अब तक उस पर कोई का इम्प्लीमेंट नहीं हुआ है?
ਨਹੀਂ, ਹਜੇ ਤੱਕ ਕੋਈ ਨਹੀਂ ਆਇਆ। ਮਾਣਯੋਗ ਰਾਸ਼ਟਰਪਤੀ ਜੀ ਨੂੰ ਵੀ ਅਗਰ ਜ਼ਰੂਰਤ ਪੜੀ ਤੇ ਸਾਡੇ ਸੰਸਦ ਮੈਂਬਰ ਸਾਹਿਬਾਨਾਂ ਦੇ ਨਾਲ ਅਸੀਂ ਮਿਲਾਂਗੇ ਵੀ, ਲੇਕਿਨ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਜਿਹੜਾ ਜ਼ਰੂਰ ਬਣਨਾ ਚਾਹੀਦਾ।
जिस तरीके की बेअदबी की घटनाएं होती हैं, क्या लगता है कि एक माहौल बिगाड़ने की कोशिश की जाती है?
ਡੈਫੀਨੇਟਲੀ, ਦੇਖੋ, ਇਹ ਕਿਤੇ ਨਾ ਕਿਤੇ ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਰਹਿੰਦੀ ਹੈ ਔਰ ਮਕਸਦ ਇਹੀ ਹੈ ਵੀ ਲੋਕਾਂ 'ਚ ਧਰਮ ਦੇ ਨਾਂ ਤੇ ਲੜਾਇਆ ਜਾਵੇ ਔਰ ਇਸ ਤਰ੍ਹਾਂ ਸਮਾਜ ਦਾ ਔਰ ਦੇਸ਼ ਦਾ ਮਾਹੌਲ ਜਿਹੜਾ ਹੈ ਖਰਾਬ ਕੀਤਾ ਜਾਵੇ। ਇਹਦੇ ਪਿੱਛੇ ਬੜੀ ਗਹਿਰੀ ਸਾਜ਼ਿਸ਼ ਜਿਹੜੀ ਆ ਉਹ ਹਮੇਸ਼ਾ ਰਹੀ ਹੈ।
क्या लगता है कि आज संसद चल पाएगी, क्योंकि लगातार जो है विरोधी जो है पहले दिन नहीं चल पाई थी, क्या लगता है कि आज तीसरा दिन है और आज संसद चल पाएगी?
ਦੇਖੋ, ਸੰਸਦ ਚਲਾਉਣ ਦਾ ਕੰਮ ਹੈਗਾ ਆ ਭਾਰਤ ਸਰਕਾਰ ਦਾ, ਸੱਤਾਰੂੜ੍ਹ ਦਲ ਦਾ।
ਸੱਤਾਰੂੜ੍ਹ ਜਿਹੜੀ ਪਾਰਟੀ ਹੈ ਜਾਂ ਬੀਜੇਪੀ ਹੈ, ਜੋ ਮਾਨਯੋਗ ਮੁੱਖ ਪ੍ਰਧਾਨ ਮੰਤਰੀ ਮੋਦੀ ਜੀ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਇਆ ਨਾ ਜਾਵੇ, ਆਪੋਜੀਸ਼ਨ ਦੇ ਤਮਾਮ ਮੁੱਦਿਆਂ ਨੂੰ ਤਰਜੀਹ ਦਿੱਤੀ ਜਾਵੇ ਔਰ ਪਾਰਲੀਮੈਂਟ ਸੁਚਾਰੂ ਤੌਰ ਤੇ ਚੱਲੇ। ਇਹਦੇ ਲਈ ਜ਼ਰੂਰੀ ਹੈ ਕਿ ਲੋਕ ਮੁੱਦੇ, ਚਾਹੇ ਮਣੀਪੁਰ ਹੈ, ਚਾਹੇ ਅਡਾਨੀ ਇਸ਼ੂ ਹੈ, ਕੋਈ ਵੀ ਇਸ਼ੂ ਹੈ ਜਿਹੜੇ ਦੇਸ਼ ਦੀ ਇਕਨੋਮੀ ਨੂੰ ਲੈ ਕੇ, ਦੇਸ਼ ਦੇ ਭਾਈਚਾਰੇ ਨੂੰ ਲੈ ਕੇ ਬਹੁਤ ਗੰਭੀਰ ਹੈ, ਉਹਨਾਂ ਤੇ ਇਮੀਡੀਏਟਲੀ ਚਰਚਾ ਹੋਣੀ ਚਾਹੀਦੀ।